40,000 ਰੁਪਇਆ ਰੇਟ ਆ ਜੀ ਇਸ ਟਾਈਮ ਇਹਦਾ 4 ਵੀਲ ਦਾ, 8,40,000 ਰੁਪਇਆ। ਕਿਸੇ ਵੀ ਟਾਈਮ ਇਹਦਾ ਰੇਟ ਵੱਧ ਸਕਦਾ, ਫਾਇਦਾ ਉਠਾ ਲਓ। ਟ੍ਰੈਕਟਰ ਨਾਲ ਟ੍ਰੈਕਟਰ ਫਰੀ, ਨਾਲ ਥਾਰ ਗੱਡੀ ਵੀ ਫ੍ਰੀ, ਬਾਕੀ ਹੋਰ ਬਹੁਤ ਕੁਛ ਫ੍ਰੀ। 7 ਲੱਖ ਤੋਂ ਥੱਲੇ ਟਰੈਕਟਰ ਹੋਰ ਵੀ ਆ ਚੁੱਕਿਆ ਇਹਨਾਂ ਦੇ। 4500 ਘੰਟੇ ਤੋਂ ਉੱਪਰ ਕਲੱਚ ਪਲੇਟ ਚੱਲ ਸਕਦੀ ਹੈ ਇਹਨਾਂ ਦੀ। ਲਓ ਜੀ, ਜਿਹੜਾ ਡਿਸਕਾਊਂਟ ਚੱਲਦਾ ਜੀ ਉਹ ਕੁਛ ਦਿਨਾਂ ਤੱਕ ਖਤਮ ਹੋ ਸਕਦਾ, ਬਸ ਖਤਮ ਹੋ ਸਕਦਾ। ਵੀ ਅਨੁਮਾਨ ਆ ਵੀ 1 ਤਰੀਕ ਤੋਂ ਇਹ ਜਿਹੜੀ ਸਕੀਮ ਸੀਗੀ ਇਹ ਚੱਲੀ ਸੀ ਟਰੈਕਟਰ ਨਾਲ ਟਰੈਕਟਰ ਫਰੀ ਵਾਲੀ, ਨਾਲ ਥਾਰ ਗੱਡੀ ਮਿਲਣੀ ਸੀਗੀ। ਪਹਿਲਾ ਇਨਾਮ ਥਾਰ ਗੱਡੀ ਸੀ, ਦੂਸਰਾ ਇਨਾਮ ਟਰੈਕਟਰ ਨਾਲ ਟਰੈਕਟਰ ਫਰੀ ਨਿਕਲ ਸਕਦਾ, ਬਾਕੀ ਇਨਾਮ ਮੋਟਰਸਾਈਕਲ ਵਗੈਰਾ। ਠੀਕ ਆ ਜੀ, ਇਹ ਨਾਲ ਮਿਲਣੇ ਸੀ ਟਰੈਕਟਰਾਂ ਦੇ ਉੱਤੇ, ਮੈਸੀ ਟਰੈਕਟਰਾਂ ਦੇ ਨਾਲ। ਰੇਟ ਇਹਨਾਂ ਦੇ 8,40,000 ਰੁਪਈਆ 254 ਦਾ, ਜਿਹੜਾ ਕਿ ਪਹਿਲਾਂ ਤਕਰੀਬਨ 11 ਲੱਖ ਦੇ ਆਸ-ਪਾਸ ਸੀ, ਹੁਣ ਇਸ ਟਾਈਮ 8,40,000 ਦਾ। ਵਿੱਚ ਜੇ ਇਹਦਾ ਰੇਟ 8,88,000 ਰੁਪਈਆ ਵੀ ਹੋਇਆ ਸੀ, ਪਰ GST ਦੇ ਹਿਸਾਬ ਨਾਲ ਹੁਣ ਇਹ ਤਕਰੀਬਨ 8,40,000 ਰੁਪਏ ਦਾ, ਜਾਣੀ ਕਿ ਵਿੱਚ ਡਿਸਕਾਊਂਟ ਡਿਸਕਾਊਂਟ ਸਾਰਾ ਪਾ ਕੇ। ਠੀਕ ਆ ਜੀ, ਅਤੇ ਉਦੋਂ ਬਾਅਦ ਵਿੱਚ ਇਹਦਾ ਰੇਟ ਹੁਣ ਫੇਰ ਵੱਧ ਜਾਣਾ ਵਾ, ਐਸਾ ਅਨੁਮਾਨ ਲਗਾਇਆ ਜਾਂਦਾ, ਐਸੀਆਂ ਖਬਰਾਂ ਮਿਲ ਰਹੀਆਂ ਨੇ ਵੀ ਇਹ ਨਾ ਜਿਹੜਾ ਰੇਟ 8,40,000 ਸੀ, ਇਹ ਰੇਟ ਵੱਧ ਵੀ ਸਕਦੇ ਆ। ਜਿਹੜਾ ਡਿਸਕਾਊਂਟ ਜਿਹੜਾ ਟਰੈਕਟਰਾਂ ਦੇ ਉੱਤੇ ਚੱਲ ਰਿਹਾ ਜਿਹੜਾ, ਠੀਕ ਆ, ਰੇਟ ਵੱਧ ਸਕਦੇ ਆ। GST ਤਾਂ ਚਲੋ ਹੈਗੀ ਹੈਗੀ ਆ, GST ਦੇ ਕਾਰਨ ਟਰੈਕਟਰ ਜਿਹੜੇ 20, 30, 40, 40 ਹਜ਼ਾਰ ਰੇਟ ਜਿਹੜੇ ਘਟੇ ਆ, 50,000 ਘਟੇ ਆ, ਉਹ ਘਟੇ ਘਟੇ ਹੈਗੇ ਹੈਗੇ ਆ, ਉਹਨਾਂ ਦਾ ਕੋਈ ਚੱਕਰ ਨਹੀਂ। ਪਰ ਜਿਹੜੇ ਡਿਸਕਾਊਂਟ ਦਿੱਤੇ ਹੋਏ ਸੀਗੇ, ਡਿਸਕਾਊਂਟਾਂ ਦੇ ਹਿਸਾਬ ਨਾਲ ਉਹ ਡਿਸਕਾਊਂਟ ਖਤਮ ਹੋ ਸਕਦੇ ਆ ਕੁਛ ਦਿਨਾਂ ਦੇ ਵਿੱਚ ਵਿੱਚ। ਹੋ ਸਕਦਾ ਵੀ ਆ 31 ਤਰੀਕ ਨੂੰ, 30 ਤਰੀਕ ਨੂੰ ਹੀ ਖਤਮ ਹੋ ਜਾਣ, ਜਿਹੜਾ ਆਹ 9ਵਾਂ ਮਹੀਨਾ ਚੱਲ ਰਿਹਾ। ਠੀਕ ਆ ਜੀ, ਇਹ ਤੋਂ ਬਾਅਦ 'ਚ 10ਵਾਂ ਮਹੀਨਾ ਆ ਜਾਣਾ, ਅਕਤੂਬਰ ਆ ਜਾਣਾ, ਹੋ ਸਕਦਾ ਉਦੋਂ ਰੇਟ ਦੁਬਾਰਾ ਫੇਰ ਇਹਦੇ ਰੇਟ ਉਹੀ ਜਿਹੜਾ 2 ਲੱਖ ਰੁਪਈਆ ਜਿਹੜਾ ਡਿਸਕਾਊਂਟ ਸੀਗਾ, 2 ਲੱਖ ਵਾਲਾ ਡਿਸਕਾਊਂਟ ਖਤਮ ਹੋ ਜਾਵੇ। ਜੇ ਉਹ ਖਤਮ ਹੋ ਗਿਆ ਤਾਂ ਵੀ ਆਪਾਂ ਉਹਦੀ ਅਪਡੇਟ ਤੁਹਾਨੂੰ ਦੇ ਦਾਂਗੇ ਵੀ ਖਤਮ ਹੋ ਗਿਆ। ਜੇ ਉਹ ਲਾਗੂ ਰਿਹਾ ਹਲੇ ਵਿੱਚ 10, 5, 4 ਦਿਨ ਹੋਰ ਜੇ ਵਧਾਏ ਉਹਨਾਂ ਨੇ 1 ਤਰੀਕ ਤੋਂ ਉੱਪਰ ਬਾਅਦ 'ਚ 8-10 ਤਰੀਕ ਤੱਕ ਜੇ ਲੈ ਕੇ ਗਏ, ਤਾਂ ਆਪਾਂ ਉਹ ਵੀ ਤੁਹਾਨੂੰ ਅਪਡੇਟ ਦੇ ਦਾਂਗੇ। ਠੀਕ ਆ ਜੀ, ਟਰੈਕਟਰ ਨਾਲ ਟਰੈਕਟਰ ਫਰੀ ਮਿਲ ਸਕਦਾ, ਨਾਲ ਥਾਰ ਗੱਡੀ ਫਰੀ ਮਿਲ ਸਕਦੀ ਹੈ। ਟਰੈਕਟਰ ਤੁਸੀਂ ਦੇਖ ਸਕਦੇ ਆ ਖੜੇ ਮੈਸੀ ਟਰੈਕਟਰ, ਇਹ massey Ferguson ਵਾਲਿਆਂ ਦੀ ਸਕੀਮ ਦੇ ਵਿੱਚ ਆ, ਤੇ ਟਰੈਕਟਰ ਨਾਲ ਟਰੈਕਟਰ ਫਰੀ, ਗੱਡੀ ਥਾਰ ਗੱਡੀ ਨਾਲ ਮਿਲ ਸਕਦੀ ਹੈ। ਟਰੈਕਟਰ ਜਿਹੜਾ ਮਰਜ਼ੀ ਲੈ ਲਓ। ਟਰੈਕਟਰਾਂ ਦੇ ਰੇਟ ਹੁਣ ਵੈਸੇ ਸਾਰਿਆਂ ਦੇ ਘਟ ਚੁੱਕੇ ਆ। ਜਿਹੜੇ ਟਰੈਕਟਰ ਤਕਰੀਬਨ ਅੱਗੇ ਮੰਨ ਕੇ ਚਲੋ ਮੈਸੀ 7.5 ਲੱਖ ਦਾ ਸੀ, ਆਹ 241 ਗੋਲ ਸ਼ੋਅ ਵਾਲਾ, ਸਿੱਧੀ ਸ਼ੋਅ ਵਾਲਾ, ਹਨਾ, ਇਹਨਾਂ ਦੇ ਰੇਟ ਜਾਣੀ 30, 30, 35, 35, 40, 40 ਹਜ਼ਾਰ ਰੁਪਏ ਰੇਟ ਘਟ ਗਏ ਆ। ਇਹ ਹੁਣ ਤਕਰੀਬਨ 7 ਲੱਖ ਤੋਂ ਥੱਲੇ ਥੱਲੇ ਟਰੈਕਟਰ ਮਿਲ ਸਕਦਾ ਵਾ।
ਬਾਕੀ ਤੁਸੀਂ ਆਹ ਬੋਰਡ ਵਗੈਰਾ ਸਾਰਾ ਦੇਖ ਸਕਦੇ ਆ। ਬੰਪ ਲੱਕੀ ਬੰਪਰ ਇੱਕ ਤਰ੍ਹਾਂ ਦਾ, 1 ਤਰੀਕ ਤੋਂ ਸਕੀਮ ਲਾਗੂ ਸੀਗੀ ਇਹ, ਤੇ ਕੁਝ ਸਮੇਂ ਦੇ ਲਈ ਹੀ ਇਹਨਾਂ ਨੇ ਇਹ ਸਕੀਮ ਚਲਾਈ ਹੋਈ ਆ, ਯਾਨੀ ਕਿ ਆਹੀ ਮਹੀਨੇ 9ਵੇਂ ਮਹੀਨੇ ਦੇ ਵਿੱਚ, ਸਤੰਬਰ ਮਹੀਨੇ ਦੇ ਵਿੱਚ ਵਿੱਚ ਇਹ ਸਕੀਮ ਖਤਮ ਹੋ ਸਕਦੀ ਆ। ਅਦਰਵਾਈਜ਼ ਹਾਂ ਜੇ ਲੱਗਿਆ ਤਾਂ ਹੋ ਸਕਦਾ ਵੀ ਇਹ ਸਕੀਮ 5-4 ਦਿਨ 10 ਦਿਨ ਹੋਰ ਵਧਾ ਦੇਣ। ਜੇ ਵੱਧ ਗਈ ਤਾਂ ਤਾਂ ਵੀ ਆਪਾਂ ਇਹਦੀ ਅਪਡੇਟ ਦੇ ਦਾਂਗੇ। ਜੇ ਸਕੀਮ ਇਹਨਾਂ ਨੇ 1 ਤਰੀਕ ਨੂੰ ਖਤਮ ਕਰਤੀ, ਯਾਨੀ ਕਿ 1 ਯਾਨੀ ਕਿ 30 ਸਤੰਬਰ ਨੂੰ ਖਤਮ ਕਰਤੀ ਜੇ, ਆਪਾਂ ਉਹ ਵੀ ਚਲੋ ਆਪਾਂ ਇੰਸਟਾਗ੍ਰਾਮ ਉੱਤੇ ਆਪਾਂ ਰੀਲਾਂ ਪਾ ਦਾਂਗੇ ਭਾਈ ਜਿਹੜੀ ਸਕੀਮ ਸੀਗੀ ਮੋਟਰਸਾਈਕਲ ਥਾਰ ਗੱਡੀ ਵਾਲੀ, ਟ੍ਰੈਕਟਰ ਨਾਲ ਟ੍ਰੈਕਟਰ ਫਰੀ ਵਾਲੀ, ਵੀ ਇਹ ਖਤਮ ਹੋ ਗਈ, ਤੁਹਾਨੂੰ ਇਹ ਆਪਾਂ ਸਾਰੇ ਅਪਡੇਟ ਦੇ ਦਾਂਗੇ। ਜੇ ਵੱਧ ਗਈ ਤਾਂ ਵੀ ਅਪਡੇਟ ਦੇ ਦਾਂਗੇ, ਠੀਕ ਆ। ਮੋਬਾਈਲ ਨੇ, ਮੋਟਰਸਾਈਕਲ ਨੇ, ਰੋਟਾਵੇਟਰ ਨੇ, ਟ੍ਰੈਕਟਰ ਨਾਲ ਟ੍ਰੈਕਟਰ ਫਰੀ ਮਿਲ ਸਕਦਾ, ਥਾਰ ਗੱਡੀ ਨਿਕਲ ਸਕਦੀ ਆ, ਠੀਕ ਆ। ਬਾਕੀ ਚੁੱਲ੍ਹੇ, ਮੋਬਾਈਲ, LCDਆਂ ਵਗੈਰਾ ਕਿਸੇ ਵੀ ਨਿਕਲ ਸਕਦੀਆਂ ਨੇ। ਅਤੇ ਬਾਕੀ ਇਹ ਇਉਂ ਆ ਇੱਕ ਸਿਸਟਮ ਹੋਰ ਹੈ ਵੀ ਇਹ ਇਕੱਲੇ ਪੰਜਾਬ ਦੇ ਵਿੱਚ ਨਹੀਂ, ਸਾਰੇ ਇੰਡੀਆ ਦੇ ਵਿੱਚੋਂ ਨਿਕਲਣੀਆਂ ਨੇ, ਕਿਸੇ ਨੂੰ ਵੀ ਨਿਕਲ ਸਕਦਾ, ਕਿਸੇ ਵੀ ਸਟੇਟ ਦੇ ਬੰਦੇ ਨੂੰ ਨਿਕਲ ਸਕਦਾ। ਅੱਗੇ ਵੀ ਇਨਾਮ ਇਹਨਾਂ ਨੇ ਲਾਈਵ ਹੋ ਕੇ ਕੱਢਿਆ, ਹੁਣ ਵੀ ਲਾਈਵ ਹੋ ਕੇ ਹੀ ਕੱਢਣਗੇ। ਅੱਗੇ ਆਪਣੇ ਇੱਕ ਗੁਰਦਾਸਪੁਰ ਦੇ ਏਰੀਏ ਨੂੰ, ਲੁਧਿਆਣੇ ਦੇ ਜ਼ਿਲ੍ਹੇ ਦੇ ਵਿੱਚ ਨੂੰ, ਯਾਨੀ ਕਿ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਇਨਾਮ ਕਾਫੀ ਨਿਕਲੇ ਆ, ਅਤੇ ਇਸ ਵਾਰ ਵੀ ਨਿਕਲਣਗੇ, ਨਿਕਲਣਗੇ, ਇਹ ਤਾਂ ਕੋਈ ਸ਼ੱਕ ਨਹੀਂ, ਕੋਈ ਦੋ ਰਾਏ ਵਾਲੀ ਗੱਲ ਨਹੀਂ ਵੀ ਇਨਾਮ ਨਿਕਲਣਗੇ, ਨਿਕਲਣਗੇ, ਅੱਗੇ ਵੀ ਨਿਕਲੇ, ਹੁਣ ਵੀ ਨਿਕਲਣਗੇ। ਜਿਹੜਾ ਟਰੈਕਟਰ ਅੱਗੇ 10,88,000 ਰੁਪਏ ਦਾ ਸੀ, ਆਹ ਆਪਾਂ 254 ਦੀ ਗੱਲਬਾਤ ਕਰਦੇ ਹਾਂ, ਦੇਖੋ ਬੋਰਡ ਦੇ ਉੱਤੇ ਲਿਖਿਆ ਵੀ ਹੋਇਆ, ਇਹ ਤਕਰੀਬਨ ਹੁਣ 8,40,000 ਦਾ। ਇੱਕ ਇਹ ਹੋ ਸਕਦਾ ਵੀ ਇੱਕ ਨਾਲ ਇਹ ਜਿਹੜਾ ਹੁਣ ਆਪਾਂ ਅਕਤੂਬਰ ਆਉਣਾ ਨਾ ਇੱਕ ਤੋਂ, ਵੀ ਹੋ ਸਕਦਾ ਉਦੋਂ ਇਹ ਸਕੀਮ ਖਤਮ ਕਰ ਦੇਣ। ਬਾਕੀ ਹੋ ਸਕਦਾ ਵੀ ਸਕੀਮ ਹਲੇ ਗਾਹਾਂ ਵਧਾ ਦੇਣ, ਇਹ ਆਪਣੀ ਕੰਪਨੀ ਦੇ ਉੱਤੇ ਡਿਪੈਂਡ ਆ, ਹਲੇ ਇਹਦੀ ਕੋਈ ਅਪਡੇਟ ਆਈ ਨਹੀਂ ਹੈਗੀ ਵੀ ਵਧਾਉਣੀ ਆ ਜਾਂ ਇਹ ਖਤਮ ਕਰਨੀ ਆ। ਯਾਨੀ ਕਿ ਵੈਸੇ ਇਹਨਾਂ ਨੇ ਉਦੋਂ ਬਸ ਵੀ ਇੱਕ ਮਹੀਨੇ ਵਾਸਤੇ ਹੀ ਚਲਾਈ ਸੀਗੀ, ਇਕੱਲੇ ਸਤੰਬਰ ਮਹੀਨੇ ਵਾਸਤੇ ਲਿਖਿਆ ਵੀ ਹੋਇਆ ਵੀ 1 ਸਤੰਬਰ ਤੋਂ ਲਾਗੂ ਆ, ਕੁਛ ਸਮੇਂ ਦੇ ਲਈ ਹੀ ਸੀਗੀ ਇਹ, ਠੀਕ ਆ। ਜੇ ਅਪਡੇਟ ਨਵੀਂ ਆ ਗਈ, ਮੈਂ ਬਾਰ-ਬਾਰ ਕਹਿੰਦਾ, ਜੇ ਨਵੀਂ ਅਪਡੇਟ ਆ ਗਈ, ਜੇ ਇਹ ਵੱਧ ਗਈ ਸਕੀਮ ਤਾਂ ਤੁਹਾਨੂੰ ਆਪਾਂ ਅਪਡੇਟ ਨਵੀਂ ਦੇ ਦਾਂਗੇ, ਜੇ ਨਾ ਵਧੀ ਤਾਂ ਆਪਾਂ ਉਹਦੀ ਵੀ ਅਪਡੇਟ ਦੇ ਦਾਂਗੇ ਭਾਈ ਇਹ ਸਕੀਮ ਖਤਮ ਹੋ ਗਈ, ਹੈ ਨਾ। ਬਾਕੀ ਟਰੈਕਟਰ ਬੜੇ ਸੋਹਣੇ ਆ, ਇਹ 50 HP ਦੇ ਵਿੱਚ ਟਰੈਕਟਰ ਆਉਂਦਾ, ਕਾਪੀ ਦੇ ਵਿੱਚ 50 HP ਦੇ ਵਿੱਚ ਆ, ਠੀਕ ਆ। ਸਾਈਡ ਗੇਅਰ ਆ ਇਹਦੇ 254, ਜਿਹੜਾ 8,40,000 ਦਾ ਇਸ ਟਾਈਮ, ਠੀਕ ਆ। ਇਹਦਾ ਹਿੱਸਾ ਵੱਡਾ ਛੋਟਾ ਹੋ ਜਾਂਦਾ, ਬੰਦ ਹਿੱਸੇ ਵਾਲਾ। ਆਪਾਂ ਇਸ ਟਾਈਮ ਜਗਰਾਉਂ ਸ਼ਹਿਰ ਦੇ ਵਿੱਚ ਮੌਜੂਦ ਆ, ਜਗਰਾਉਂ ਸ਼ਹਿਰ ਸ਼ੇਰਪੁਰਾ ਚੌਂਕ ਨੀਅਰ ਅਬਾਊਟ, ਠੀਕ ਹੈ ਜੀ। ਸਾਹਮਣੀ ਸਾਈਡ ਨੂੰ ਅਮਰਾਜ ਪੈਲਸ ਤੇ ਸਿਟੀ ਪੈਲਸ, ਲੁਧਿਆਣੇ ਰੋਡ ਦੇ ਉੱਤੇ ਏਜੰਸੀ ਆ massey Ferguson ਵਾਲਿਆਂ ਦੀ। ਇੱਧਰਲੀ ਸਾਈਡ ਆ ਗਿਆ ਜੀ ਲੁਧਿਆਣਾ ਸ਼ਹਿਰ।
ਲੁਧਿਆਣੇ ਵਾਲੇ ਪਾਸੇ ਆਵਾਂਗੇ ਤਾਂ ਆਪਾਂ ਸ਼ੇਰਪੁਰਾ ਚੌਂਕ ਵਾਲਾ ਪੁਲ ਆ ਜਿਹੜਾ, ਇਹ ਕ੍ਰਾਸ ਕਰਕੇ ਤੁਸੀਂ ਉਹ ਗਾਂਹ ਤੋਂ ਆ ਕੇ ਤੁਸੀਂ ਉਹ ਯੂ ਟਰਨ ਲੈ ਕੇ ਮੋਗੇ ਵਾਲੇ ਪਾਸਿਓਂ ਪਿੱਛੇ ਨੂੰ ਮੁੜ ਸਕਦੇ ਆ। ਅਦਰਵਾਇਜ਼ ਜੇ ਨਹੀਂ ਉਵੇਂ ਕਰਨਾ ਤਾਂ ਤੁਸੀਂ ਸ਼ੇਰਪੁਰਾ ਚੌਂਕ ਵਾਲਾ ਪੁਲ ਚੜ੍ਹਿਓ ਨਾ, ਤਾਂ ਤੁਸੀਂ ਸਰਵਿਸ ਰੋਡ ਦੇ ਉੱਤੋਂ ਦੀ ਪਿੱਛੇ ਮੁੜ ਸਕਦੇ ਆ। ਸਰਵਿਸ ਰੋਡ ਦੇ ਉੱਤੋਂ ਦੀ ਪਿੱਛੇ ਮੁੜ ਕੇ ਜਿੱਧਰ ਮੋਟਰਸਾਈਕਲ ਆ ਰਿਹਾ, ਨਾਲ ਹੀ ਏਜੰਸੀ ਆ ਖਾਲਸਾ ਦੀ, MS Khalsa tractors ਵਾਲੇ, 9914455465 ਮੋਬਾਈਲ ਨੰਬਰ ਵੀਰ ਦਾ। ਇੱਕ ਹੈਗਾ 9683805575, ਆਪਾਂ ਸਕਰੀਨ ਦੇ ਉੱਤੇ ਚਲਾ ਦਾਂਗੇ। ਆਪਾਂ ਇਹਦੀ ਗੱਲਬਾਤ ਕਰਦੇ ਤੁਹਾਨੂੰ ਇੱਥੇ ਦਿਖਾਉਂਦੇ ਆ। ਦੇਖੋ ਇਹ ਸਾਰਾ ਜਮਾਂ ਬੰਦ ਆ, ਕੋਈ ਅੰਦਰ ਗਾਰਾ ਨਹੀਂ ਜਾਊਗਾ, ਕੋਈ ਪਾਣੀ ਨਹੀਂ ਜਾਊਗਾ ਅੰਦਰਲਾ, ਇਹਦਾ ਕੋਈ ਸਿਸਟਮ ਖਰਾਬ ਨਹੀਂ ਹੋਊਗਾ, ਸੀਲ ਇਹਦੀ ਖਰਾਬ ਨਹੀਂ ਹੋਊਗੀ, ਠੀਕ ਹੈ। 4 ਵੀਲ ਦੇ ਵਿੱਚ ਟਰੈਕਟਰ ਆਉਂਦਾ ਹੈ, 50 HP ਦੇ ਵਿੱਚ ਹੈ। ਜਿਹੜੀ ਇਹਦੀ ਸ਼ਾਫਟ ਆ 4 ਵੀਲ ਵਾਲੀ, ਉਹ ਅੰਦਰਲੇ ਪਾਸੇ ਚੱਲਦੀ ਹੈ, ਯਾਨੀ ਕਿ ਚੈਂਬਰ ਇਹਦੇ ਸ਼ਾਫਟ ਨੂੰ ਸਪੋਰਟ ਲਾਈ ਹੋਈ ਆ। ਆਹ ਚੀਜ਼ ਥੱਲੇ ਪਾਸੇ ਚੈਂਬਰ ਵਾਲਾ ਪਾਸਾ ਥੱਲੇ ਨੂੰ ਆ ਜਾਂਦਾ, ਯਾਨੀ ਕਿ ਇੱਥੇ ਨਾਲ ਸ਼ਾਫਟ ਸਪੋਰਟ ਦਿੱਤੀ ਹੋਈ ਆ ਵੀ ਇਹਨੂੰ ਕੋਈ ਪ੍ਰੋਬਲਮ ਨਾ ਆਵੇ, ਯਾਨੀ ਕਿ ਇਹਨੂੰ ਕੋਈ ਟਰੈਕਟਰ ਟਰੂਕਟਰ ਚੱਕਿਆ ਵੀ ਜਾਂਦਾ ਜਾਂ ਥੱਲੇ ਵੀ ਲੱਗਦੀ ਹੈ ਖੁੱਬੇ ਖੁੱਬੇ ਤੋਂ, ਤਾਂ ਸ਼ਾਫਟ ਜਿਹੜੀ ਸ਼ਾਫਟ ਰਾਡ ਆ ਜਿਹੜੀ ਇਹ ਵਿੰਗੀ ਨਹੀਂ ਹੋਊਗੀ, ਇਹਨੂੰ ਕੋਈ ਪ੍ਰੋਬਲਮ ਨਹੀਂ ਆਊ। ਡਬਲ ਕਲੱਚ ਦੇ ਵਿੱਚ ਹੈ, ਠੀਕ ਹੈ ਜੀ, ਲੋ ਹਾਈ ਮੀਡੀਅਮ ਦੇ ਵਿੱਚ ਹੈ, ਠੀਕ ਹੈ। 4 ਗੇਅਰ ਨੇ, ਸ਼ਟਲ ਲੀਵਰ ਦੇ ਵਿੱਚ, ਇੱਥੋਂ ਹੀ ਬੈਕ ਤੇ ਇੱਥੋਂ ਹੀ ਗਾਂਹ, ਠੀਕ ਹੈ। ਪਾਇਦਾਨ ਪੂਰਾ ਵਧੀਆ ਖੁੱਲ੍ਹਾ ਡੁੱਲਾ ਵਾ, ਵਧੀਆ ਟਰੈਕਟਰ ਆ, ਕੰਫਰਟੇਬਲ ਆ ਟਰੈਕਟਰ ਚਲਾਉਣ ਦੇ ਵਿੱਚ। 4x4 brake power, left capacity ਇਹਦੀ ਤਕਰੀਬਨ 21-2200 ਦੇ ਆਸ-ਪਾਸ ਜਨਰੇਟ ਕਰ ਜਾਂਦੀ ਹੈ, ਠੀਕ ਆ ਜੀ। ਤੇ ਨਾਲ ਵੇਟ ਮਿਲੂਗਾ ਮਗਲਾ 35 ਕਿਲੋ ਵਾਲਾ ਇੱਕ, ਹਰੇਕ ਟਰੈਕਟਰ ਦੇ ਨਾਲ ਮਿਲੂਗਾ, ਇਕੱਲਾ ਇੱਕ ਨਾਲ ਨਹੀਂ ਇਹ। ਆਹ ਮੈਸੀ ਨਾਲ ਵੀ ਮਿਲੂਗਾ, ਛੋਟੇ ਨਾਲ ਵੀ ਆ ਇਹ, ਠੀਕ ਆ। ਨਾਲ ਬੰਪਰ ਪੱਕਾ ਮਿਲਦਾ ਇਹਨਾਂ ਦੇ, ਬੰਪਰ ਨਾਲ ਨਾਲ ਸਾਰਿਆਂ ਨਾਲ ਟਰੈਕਟਰ ਬੰਪਰ ਨਾਲ ਬੰਪਰ ਤੁਹਾਨੂੰ ਮਿਲੂਗਾ ਹੀ ਮਿਲੂਗਾ, ਠੀਕ ਆ। ਡਬਲ ਜੈਕ ਵਾਲੇ ਹੁੰਦੇ ਆ ਇਹ, ਠੀਕ ਆ। ਆਹ ਕੈਂਚੀ ਹਿੱਸੇ ਵਾਲਾ, ਇਹਨੂੰ ਪਾਵਰ ਸਟੀਅਰਿੰਗ ਨਹੀਂ ਗਾ। ਇਹ ਵੀ 42 HP ਦੇ ਵਿੱਚ ਆ। ਜਿਹੜੀ ਸਿੱਧੀ ਸ਼ੋਲ ਆ ਉਹ ਵੀ 42 HP ਦੇ ਵਿੱਚ ਆ, ਡਬਲ ਕਲੱਚ ਆ। ਇਹਦੇ ਗੇਅਰ 4 ਨੇ ਪਰ ਇਹ ਸੈਂਟਰ ਦੇ ਵਿੱਚ ਆ। ਜਿਹੜਾ ਉਹ 241 ਆ ਸਿੱਧੀ ਸ਼ੋ ਵਾਲਾ, ਉਹਦੇ ਗੇਅਰ ਸਾਈਡ ਤੇ ਆ, ਲੋ ਤੇ ਹਾਈ ਵਾਲਾ ਹੀ ਆ ਉਹ ਵੀ ਇਹ, ਪਰ ਇਹ ਪਾਵਰ ਸਟੀਅਰਿੰਗ ਦੇ ਵਿੱਚ ਆ ਸਿੱਧੇ ਹਿੱਸੇ ਦਾ ਕਰਕੇ ਇਹ, ਠੀਕ ਆ ਜੀ। ਵੇਟ ਇਹਨੂੰ ਵੀ ਉਹੀ 35 ਕਿਲੋ ਵਾਲੇ, ਵੇਟ ਉਹਨੂੰ ਵੀ ਉਹੀ 35 ਕਿਲੋ ਵਾਲੇ, ਸਿਰਫ ਰੰਗ ਦਾ ਫਰਕ ਹੈ, ਠੀਕ ਆ ਜੀ। ਡਿਸਕ ਬ੍ਰੇਕਾਂ ਦੇ ਵਿੱਚ ਇਹ ਆ ਜਾਂਦਾ ਵਾ, ਯਾਨੀ ਕਿ ਪਾਵਰਫੁੱਲ ਬ੍ਰੇਕਾਂ ਦੇ ਅੱਗੇ ਵਾਲਾ ਕੰਮ ਨਹੀਂ ਹੈਗਾ। ਜਿਵੇਂ ਅੱਗੇ ਯਾਨੀ ਕਿ ਜਿਵੇਂ ਪਹਿਲਾਂ ਟਰੈਕਟਰ ਜਿਹੜੇ ਮੈਸੀ ਆਉਂਦੇ ਸੀ 10 35 ਜਾਂ ਕੱਲਾ ਕੱਲਾ 35, ਉਹਨਾਂ ਦੇ ਬ੍ਰੇਕ ਸੀ ਤਾਂ ਪੂਰੇ ਵਧੀਆ ਉਹਨਾਂ ਦੇ, ਇਹ ਨਹੀਂ ਗੱਲ ਵੀ ਨਹੀਂ ਪੂਰੇ ਵਧੀਆ ਸੀ, ਪੂਰੇ ਵਧੀਆ ਸੀਗੇ, ਪਰ ਯਾਨੀ ਕਿ ਹੁਣ ਉਹਨਾਂ ਨਾਲੋਂ ਵੀ ਜ਼ਿਆਦਾ ਵਧੀਆ ਬੈਟਰ ਕਰਤੇ ਆ, ਉਹਨਾਂ ਨਾਲੋਂ ਵੀ ਜ਼ਿਆਦਾ ਬੈਟਰ then ਵਧੀਆ ਪੂਰੇ ਸਿਰੇ ਦੇ ਕਰ ਦਿੱਤੇ ਆ, ਠੀਕ ਹੈ।
ਪਾਵਰ ਇਹਦੀ ਵੀ 42 ਆ, ਉਹਦੀ ਪਾਵਰ 50 ਚ ਆ। ਜਿਹੜੀ ਉਹ ਸਿੱਧੀ ਸ਼ੋਅ ਵਾਲਾ ਉਹਦੀ ਵੀ ਪਾਵਰ 42 ਗਈ ਆ। ਜਿਹੜਾ ਆਹ ਟਰੈਕਟਰ ਹੈ 254, ਇਹਦੇ ਵਿੱਚ PTO double ਪੈਂਦੀ ਹੈ, ਡਬਲ ਕ੍ਰਾਸ ਪੈਂਦਾ, ਡਬਲ ਕ੍ਰਾਸ ਪੈਂਦਾ। ਰੇਟ ਇਹਦਾ ਹੁਣ ਲਗਭਗ 8,40,000। ਇਹ ਤਾਂ ਆਪਾਂ ਪਹਿਲਾਂ ਵੀ ਕਿਹਾ ਵੀ ਇਹ ਵੱਧ ਸਕਦਾ, ਹਲੇ ਇਹਦੇ ਬਾਰੇ ਕੋਈ ਪੱਕਾ ਅਨੁਮਾਨ ਨਹੀਂ ਹੈਗਾ ਵੀ 1 ਤਰੀਕ ਤੋਂ ਰੇਟ ਇਹਦਾ ਹੋ ਸਕਦਾ 1 ਤੋਂ ਉੱਪਰ ਤੋਂ ਰੇਟ ਵੱਧ ਜਾਣ, ਹੋ ਸਕਦਾ ਵੀ ਹਲੇ ਪੈਂਡਿੰਗ ਕਰ ਦੇਣ, ਅਸੀਂ 8,40,000 ਰੇਟ ਰੱਖਣ, ਹੋ ਸਕਦਾ ਇਹਦੇ ਵਿੱਚ ਥੋੜ੍ਹੀ ਘਣੀ ਤਬਦੀਲੀ ਕਰ ਦੇਣ। ਹਿੱਸਾ ਵਗੈਰਾ ਟਿਊਬਾਂ ਵਗੈਰਾ ਪੂਰੀਆਂ ਵਧੀਆ ਨਰੋਈਆਂ ਕਰ ਦਿੱਤੀਆਂ, ਅੱਗੇ ਨਾਲੋਂ ਹੋਰ ਜ਼ਿਆਦਾ ਫਰਕ ਪਾਦਾ। ਠੀਕ ਆ ਜੀ। ਟੈਫੇ ਜਿਹੜਾ ਇੱਕ ਆ ਵੀ ਪਲੈਨਟਰੀ ਹਿੱਸੇ ਵੱਧ ਵੱਧ ਦਿੰਦਾ ਵਾ। ਠੀਕ ਆ ਜੀ। ਇਹ 'ਚ ਡਬਲ PTO ਪੈਂਦੀ ਆ। ਮੇਨ ਕ੍ਰਾਸ ਆ ਹੋ ਗਿਆ ਜਿਹਨਾਂ ਜਨਰੇਟਰ ਵਗੈਰਾ ਚੱਲਣਾ, ਜਿਹਨਾਂ ਹੈਵੀ ਚੀਜ਼ਾਂ ਚੱਲਣੀਆਂ ਆ। ਇਹਦੇ ਅੰਦਰ ਹੁੱਕ ਦੇ ਅੰਦਰ ਇੱਕ ਚੱਲਦਾ ਵਾ ਸਲੋ ਸਲੋ ਚੱਕਰਾਂ ਵਾਲਾ, ਤਕਰੀਬਨ ਤਕਰੀਬਨ ਉਹ ਯਾਨੀ ਕਿ 2500 ਤੋਂ ਲੈ ਕੇ 3000 ਤੱਕ ਉਹਦੀ ਚੋਕ ਦੇ ਉੱਤੇ PTO ਚੱਕਰ ਆ। ਯਾਨੀ ਕਿ ਜੇ ਕਿਸੇ ਨੇ ਕੰਪਰੈਸਰ ਵਗੈਰਾ ਚਲਾਉਣਾ ਵਾ ਤਾਂ ਚੋਕ ਦੇ ਉੱਤੇ ਇੰਨਾ ਹੀ ਚੱਲੂਗਾ। ਠੀਕ ਆ ਜੀ। ਲਾਈਵ PTO, ground PTO, ਗੇਅਰਾਂ 'ਚ PTO ਸਾਰੀ ਆਉਂਦੀ ਆਉਂਦੀ ਆ। ਠੀਕ ਆ। ਇਹਦੀਆਂ ਟਿਊਬਾਂ ਵਗੈਰਾ ਵੀ ਪੂਰੀਆਂ ਵਧੀਆ ਵੱਡੀਆਂ ਕਰਤੀਆਂ। ਦੇਖੋ ਐਕਸਲ ਦੇਖੋ ਕਿਵੇਂ ਵਧੀਆ, ਡਰਮ ਵਗੈਰਾ ਜਿਹਨੂੰ ਆਪਾਂ ਕਹਿ ਦਈਏ, ਆਹ ਕਿੱਡੇ ਵੱਡੇ ਕਰਤੇ, ਪੂਰਾ ਵਧੀਆ ਸੋਹਣੇ ਸੁਨੱਖੇ ਟਰੈਕਟਰ ਨੇ। ਬਾਕੀ ਇਉਂ ਆ ਵੀ ਜਿਹੜੇ ਕੋਲੇ ਟਰੈਕਟਰ ਇਹ ਮੈਸੀ ਹੈਗਾ ਤਾਂ ਦੁਬਾਰਾ ਅਗਲਾ ਮੈਸੀ ਟਰੈਕਟਰ ਹੀ ਲੈਂਦਾ ਵਾ। ਉਹ ਇਸ ਕਰਕੇ ਇੱਕ ਟਰੈਕਟਰ ਦਾ ਚਲਾਵਾ ਬਾਹਲਾ ਸੋਹਣਾ, ਟਰੈਕਟਰ ਜ਼ੋਰ ਵੀ ਚੰਗੇ ਮਾਰਦੇ ਆ, ਬਾਕੀ ਨੰਬਰ 2 ਤੇ ਤੇਲ ਵੀ ਘੱਟ ਖਾਂਦੇ ਆ। ਠੀਕ ਆ। ਚੁਸਤ ਚਲਾਕੀ ਬਹੁਤ ਜ਼ਿਆਦਾ ਆ ਇਹਨਾਂ ਦੇ ਵਿੱਚ, ਪੂਰੀ ਜ਼ਿਆਦਾ, ਜਿੰਨੀ ਕਹਿ ਲਈਏ ਉਨੀ ਚੁਸਤ ਚਲਾਕੀ ਆ। ਠੀਕ ਆ ਜੀ। ਸੋਹਣੇ ਸੁਨੱਖੇ, ਚੁਸਤ ਚਲਾਕੀ, ਪਾਵਰ ਪੂਰੀ ਸੋਹਣੀ। ਇਹਦਾ ਮੂਹਰਲਾ ਹਿੱਸਾ ਇਕੱਲਾ ਖੜ੍ਹ ਜਾਂਦਾ, ਮਗਰਲਾ ਹਿੱਸਾ ਇਕੱਲਾ ਖੜ੍ਹ ਜਾਂਦਾ, ਇਕੱਲਾ ਮੂਹਰਲਾ ਹਿੱਸਾ ਆਪਾਂ ਚਲਾ ਸਕਦੇ ਹਾਂ। ਉਹ ਕਿਵੇਂ ਚੱਲੂਗਾ? ਉਹ ਇੱਕ ਆਹ ਗੇਅਰ ਲੱਗਿਆ ਹੋਇਆ ਵਾ, ਲੀਵਰ ਲੱਗਿਆ, ਇਹਨੂੰ ਗਾਂਹ ਕਰ ਦਿਓ, ਮਗਰਲਾ ਟਾਇਰ ਖੜ੍ਹ ਜੂਗਾ, ਇੱਥੋਂ 4x4 ਲਾ ਲਿਓ। ਠੀਕ ਆ, ਚੱਲੂਗਾ। ਸਰੀਰ ਪੂਰਾ, ਜਿਹੜੀ ਸੀਟ ਕਵਰ ਆ, ਸੀਟ ਆ ਜਿਹੜੀ ਸੀਟ ਆ ਬੰਦੇ ਦੇ ਬੈਠਣ ਵਾਲੀ ਪੂਰੀ ਸੋਹਣੀ ਆ, ਕੰਫਰਟੇਬਲ ਕਰਤੀ, ਅੱਗੇ ਨਾਲੋਂ ਹੋਰ ਬੈਟਰ ਕਰਤੀ ਆ। ਯਾਨੀ ਕਿ ਇਹ ਆ ਵੀ ਹਰੇਕ ਸਾਲ ਇਹ ਕੰਪਨੀ ਟਰੈਕਟਰਾਂ ਦੇ ਵਿੱਚ, ਲੁੱਕ ਦੇ ਵਿੱਚ, ਚਲਾਵੇ ਦੇ ਵਿੱਚ, ਪਾਵਰ ਦੇ ਵਿੱਚ ਬੈਟਰ ਦੇਣ ਦੀ ਕੋਸ਼ਿਸ਼ ਕਰਦੀ ਆ ਅੱਗੇ ਨਾਲੋਂ, ਅਤੇ ਹੁਣ ਅੱਗੇ ਨਾਲੋਂ ਬੈਟਰ ਹੋ ਵੀ ਬਹੁਤ ਕੁਛ ਚੁੱਕਿਆ। ਬਾਕੀ ਵਰਕਸ਼ਾਪ ਇਹਦੇ ਅੰਦਰ ਆ, ਸਾਰਾ ਕੁਛ ਅੰਦਰੋਂ ਹੀ ਮਿਲ ਜਾਣਾ, ਕਿਸੇ ਪਾਸੇ ਬਾਹਰ ਜਾਣ ਦੀ ਲੋੜ ਨਹੀਂ। ਸਾਰਾ ਕੁਛ A ਤੋਂ Z, ਸਾਰਾ ਸਮਾਨ ਜਿੰਨਾ ਵੀ ਕਹਿ ਲਈਏ, ਜਿਹੜਾ ਵੀ ਸਮਾਨ ਆ, ਸਾਰਾ ਕੁਛ ਅੰਦਰੋਂ ਹੀ ਮਿਲੂਗਾ A to Z। ਠੀਕ ਆ ਜੀ। ਕਿਸੇ ਪਾਸੇ ਬਾਹਰ ਜਾਣ ਦੀ ਲੋੜ ਨਹੀਂ। ਸਰਵਿਸ ਵਗੈਰਾ ਸਾਰੀ ਇੱਥੇ ਹੁੰਦੀ ਆ। ਇੱਕ ਸਰਵਿਸ ਆ ਸਭ ਤੋਂ ਤੇਜ਼ ਇਹਨਾਂ ਦੀ, ਜਿੰਨੀ ਕਹਿ ਲਈਏ। ਖੇਤ ਦੇ ਵਿੱਚ ਸੱਦੋਗੇ, ਖੇਤ ਵਿੱਚ ਐਟ ਐ ਟਾਈਮ ਖੇਤ ਵਿੱਚ ਸਰਵਿਸ ਵੀ ਕਰਕੇ ਜਾਣਗੇ, ਜੇ ਤੁਹਾਡੇ 50 ਘੰਟੇ ਜਾਂ 100 ਘੰਟਾ ਪੂਰਾ ਹੁੰਦਾ। ਜੇ ਆਪਾਂ ਦੇ ਕੋਲ ਨਹੀਂ ਟਾਈਮ ਵੀ ਹੈਗਾ ਨਾ, ਤਾਂ ਆਪਾਂ ਇਹਨਾਂ ਨੂੰ ਫੋਨ ਕਰ ਦੇਣਾ ਵਾ, ਤੇ ਵੀਰ ਹੁਣੀ ਆਪ ਆ ਕੇ ਖੇਤ ਦੇ ਵਿੱਚ ਜਾ ਕੇ ਸਰਵਿਸ ਕਰਕੇ ਆਉਣਗੇ। ਤੁਸੀਂ ਦੱਸ ਦਿਓ ਵੀ ਸਾਡੇ ਇੰਨੇ ਘੰਟੇ ਪੂਰੇ ਹੋ ਗਏ, ਸਰਵਿਸ ਕਰ ਦਿਓ, ਜੇ ਆਪਣੇ ਕੋਲ ਨਹੀਂ ਟਾਈਮ ਹੈਗਾ ਤਾਂ। ਜੇ ਹਾਂ ਟਾਈਮ ਆ ਤਾਂ ਫਿਰ ਵੱਖਰੀ ਗੱਲ, ਤੁਸੀਂ ਏਜੰਸੀ ਆ ਕੇ ਕਰਾ ਸਕਦੇ ਹੋ, ਨਹੀਂ ਬੈਟਰ ਦੇਣਾ ਵੀ ਤੁਸੀਂ ਖੇਤ ਦੇ ਵਿੱਚ ਖੜ੍ਹ ਕੇ ਵੀ ਕਰਾ ਸਕਦੇ ਆ। ਇਹਨਾਂ ਦੀ ਜਾਣੀ ਕਿ ਸਰਵਿਸ ਇੰਨੀ ਜ਼ਿਆਦਾ ਆ, ਜਾਣੀ ਕਿ ਸਰਵਿਸ ਫਾਸਟ ਆ ਇਹਨਾਂ ਦੀ। ਇਸ ਗੱਲੋਂ ਟਰੈਕਟਰਾਂ ਦੀ ਜਿਹੜੀ ਇਹਨਾਂ ਦੀ ਵਿਕਰੀ ਆ ਬਹੁਤ ਜ਼ਿਆਦਾ ਹੋ ਰਹੀ ਆ। ਤੇ ਬਾਕੀ ਬਸ ਤੁਹਾਨੂੰ ਅਸੀਂ ਸਕੀਮ ਬਾਰੇ ਦੱਸਣਾ ਸੀਗਾ ਵੀ ਇਹ ਸਕੀਮ ਚੱਲ ਰਹੀ ਆ, ਵੀ ਲਾਭ ਉਠਾ ਲਓ ਜਲਦੀ ਤੋਂ ਜਲਦੀ। ਇਹ ਕਿਸੇ ਟਾਈਮ ਵੀ ਇਹ ਸਕੀਮਾਂ ਬੰਦ ਕਰ ਸਕਦੇ ਆ, ਚਾਲੂ ਰਹਿ ਵੀ ਸਕਦੀ ਆ। ਉਹ ਜਿਵੇਂ ਵੀ ਹੋਇਆ ਤੁਹਾਨੂੰ ਆਪਾਂ ਨਵੀਂ ਅਪਡੇਟ ਤੁਹਾਨੂੰ ਵੀਡੀਓ ਰਾਹੀਂ ਦੇ ਦਾਂਗੇ। ਇੰਸਟਾਗ੍ਰਾਮ ਨੂੰ ਆਪਣੇ ਮਨਜਿੰਦਰ ਗੁਰੂਸਰ ਨੂੰ ਫੋਲੋ ਕਰ ਲਿਓ, ਉਹਦੇ 'ਤੇ ਆਪਾਂ ਇੱਕ ਰੀਲ ਪਾ ਦਾਂਗੇ ਵੱਖਰੀ ਵੀ ਇਹਦੇ ਉੱਤੇ ਇੱਕ ਵੀ ਜਿਹੜੇ ਆਹ ਵੀ ਸਕੀਮ ਲਾਗੂ ਹੈਗੀ ਆ ਜਾਂ ਜਿਹੜੀ ਤੁਸੀਂ ਸਕੀਮ ਚੱਲਦੀ ਸੀ ਵੀ ਉਹ ਖਤਮ ਹੋ ਗਈ। ਜੇ ਵੱਧ ਗਈ ਤਾਂ ਤਾਂ ਵੀ ਤੁਹਾਨੂੰ ਦੱਸ ਦਾਂਗੇ ਵੀ ਇੰਨੀ ਤਰੀਕ ਤੱਕ ਵੱਧ ਗਈ ਆ, ਠੀਕ ਹੈ। ਬਾਕੀ ਫਾਇਦਾ ਉਠਾ ਲਓ, ਟਰੈਕਟਰ ਪੂਰੇ ਵਧੀਆ ਨੇ, ਸੋਹਣੇ ਸੁਨੱਖੇ ਨੇ ਟਰੈਕਟਰ। ਇਹਨਾਂ ਕੋਲ ਪੁਰਾਣੇ ਵੀ ਖੜ੍ਹੇ ਆ, ਸੋਨਾਲੀਕਾ, ਅਰਜਨ, ਜਿਹੜਾ ਮਰਜ਼ੀ ਲੈ ਲਿਓ, ਬੈਟਰ then ਨੇ, ਪੂਰੇ ਵਧੀਆ ਨੇ, ਸਾਫ ਸੁਥਰੇ ਨੇ।